ਆਜੋ ਅੱਗੇ, ਲੌਂਗ ਸ਼ਾਟ ਕਰ ਲਈ, ਆਜੋ ਸਾਰੇ ਇਹਦੇ ਪਿੱਛੇ।
ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਘੁੰਮਣ ਤੇਰੀ ਸੋਚ ਤੇ, ਘੁੰਮਣ ਤੇਰੀ ਸੋਚ ਤੇ, ਘੁੰਮਣ ਤੇਰੀ ਸੋਚ ਤੇ।
Thank you. ਕੀ ਕਹਿਣਾ ਚਾਹੋਗੇ?
ਪਰਿਵਾਰ ਹੈ ਮੇਰਾ, ਪਰਿਵਾਰ ਦੇ ਲੱਗੇ ਹੋਏ ਆ। ਅਸੀਂ ਤਾਂ ਆਪਣੇ ਪਰਿਵਾਰ 'ਚ ਵੋਟਾਂ ਮੰਗਣ ਆਏ ਆ, ਕਿਉਂਕਿ ਇਹ ਪਰਿਵਾਰ ਨੂੰ ਅਸੀਂ ਵੋਟਾਂ ਘੱਟ ਗਿਣਦੇ ਆ ਤੇ ਪਰਿਵਾਰ ਜ਼ਿਆਦਾ ਗਿਣਦੇ ਆ। ਬੜਾ ਪਿਆਰ ਮਿਲ ਰਿਹਾ ਆ, ਤੁਹਾਡੇ ਸਾਹਮਣੇ ਹੀ ਆ। ਡੇਢ ਦੋ ਸੌ ਡੇਢ ਸੌ ਜਿਹੜੇ ਹੈਗੇ ਆ ਸਾਡੇ ਰੈਜ਼ੀਡੈਂਟ ਲੋਕਲ ਹੈਗੇ ਆ, ਇਲਾਕੇ ਵਾਲੇ ਪਰਿਵਾਰ ਆ। ਸਾਡੀ ਭੈਣ ਜਸਵਿੰਦਰ ਕੌਰ ਇੱਥੇ ਰਹਿਣ ਵਾਲੇ ਆ, ਇਹਨਾਂ ਨੂੰ ਪੁੱਛੋ। ਆਹ ਡਾਕਟਰ ਸਾਹਿਬ ਨੇ ਜਿਹੜੇ ਇੱਥੇ ਰਹਿਣ ਵਾਲੇ ਆ, ਆਹ ਡਾਕਟਰ ਸਾਹਿਬ ਨੇ ਇੱਥੇ, ਤੇ ਸਾਰੇ ਜਿਹੜਾ ਰਿੰਪੀ ਜੀ ਹੈਗੇ ਨੇ, ਇਹ ਲੋਕਾਂ ਇੱਥੋਂ ਰਹਿਣ ਵਾਲੇ ਇਲਾਕੇ ਦੇ ਆ। ਅਸੀਂ ਬੰਦੇ ਬਾਹਰੋਂ ਨਹੀਂ ਬੁਲਾਉਂਦੇ, ਅਸੀਂ ਸਾਡਾ ਪਿਆਰ ਆ ਨਾ ਲੋਕਲ ਰੈਜ਼ੀਡੈਂਟ ਦਾ ਹੀ ਹੈਗਾ। ਸੋ ਜਿਹੜਾ ਪਿਆਰ ਮਿਲ ਰਿਹਾ ਇਹਨਾਂ ਦਾ, ਰੇਡੀ ਆ, ਸ਼ੁਕਰਗੁਜ਼ਾਰ ਆ ਆਪਣੇ ਪਰਿਵਾਰ ਦਾ।
ਮੈਂ ਜਸਵਿੰਦਰ ਕੌਰ, ਸ਼੍ਰੋਮਣੀ ਅਕਾਲੀ ਦਲ ਮੀਤ ਪ੍ਰਧਾਨ ਪੰਜਾਬ। ਮੈਂ ਇੱਥੇ ਬੇਨਤੀ ਕਰਨ ਆਈ ਸੀ ਵੀ ਸਾਨੂੰ ਵੋਟਾਂ ਦੀ ਬਹੁਤ ਲੋੜ ਹੈ ਕਿ ਸਾਡੇ ਇੱਕ ਹਰਮਨ ਪਿਆਰੇ ਪਰਉਪਕਾਰ ਸਿੰਘ ਘੁੰਮਣ ਜੀ, ਜੋ ਇਲੈਕਸ਼ਨਾਂ ਵਿੱਚ ਕੈਂਡੀਡੇਟ ਨੇ ਸਾਡੇ, ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਅਸੀਂ ਐਮ ਐਲ ਏ ਬਣਾ ਕੇ ਅਤੇ ਤੱਕੜੀ ਦੇ ਚੋਣ ਨਿਸ਼ਾਨ ਨੂੰ ਜਿਤਾ ਕੇ, ਜੋ ਤੇਰਾਂ ਤੇਰਾਂ ਬੋਲਣ ਵਾਲਾ ਕਦੇ ਨਹੀਂ ਡੋਲਦਾ, ਇਸ ਕਰਕੇ ਉਹਨਾਂ ਨੂੰ ਕਹਿੰਦੇ ਹਾਂ ਵੀ ਕਦੀ ਡੋਲਣ ਨਹੀਂ ਦੇਣਾ। ਅਸੀਂ ਤੱਕੜੀ 'ਤੇ ਮੋਹਰਾਂ ਲਾ ਕੇ ਉਹਨਾਂ ਨੂੰ ਜਿਤਾਈਏ। ਇੱਕ ਇਮਾਨਦਾਰ, ਸੂਝਵਾਨ, ਸਭ ਤੋਂ ਅੱਛੇ ਕੈਂਡੀਡੇਟ ਤੁਹਾਨੂੰ ਜਿਹੜੇ ਮਿਲੇ ਨੇ। ਜਿਹੜੇ ਝਾੜੂ ਵਾਲੇ ਨੇ, ਉਹ ਤੁਹਾਡੇ ਸਾਹਮਣੇ ਅੱਜ ਇੱਥੇ ਨੇ, ਇਹਨਾਂ ਨੇ ਕੱਲ੍ਹ ਤੋਂ ਤੁਹਾਨੂੰ ਲੱਭਣਾ ਨਹੀਂ ਜੀ, ਵੋਟਾਂ ਲੈ ਕੇ ਬਾਹਰ ਹੋ ਜਾਣਾ। ਆਸ਼ੂ ਜੀ ਦੇ ਦੇਖੋ ਤੁਸੀਂ, ਵਿਜੀਲੈਂਸ ਨੇ ਪਰਚੇ ਕੱਟੇ ਆ, ਹੁਣ ਫਿਰ ਉਹਨਾਂ ਦੀ ਹਵਾ ਇੰਨੀ ਖਰਾਬ ਹੋਈ ਆ। ਕਾਂਗਰਸ ਦੇ ਵੇਲੇ ਵੀ ਕੁਛ ਨਹੀਂ ਹੈਗਾ। ਮੈਂ ਇਹ ਚਾਹੁੰਦੀ ਹਾਂ ਕਿ ਜੋ ਅਕਾਲੀ ਦਲ ਦੇ ਸਾਡੇ ਕੈਂਡੀਡੇਟ ਨੇ, ਮੈਂ ਕਹਿੰਦੀ ਇਹਨਾਂ ਨੂੰ ਜਿਤਾਓ ਤੁਸੀਂ, ਇਹਨਾਂ ਨੂੰ ਵੋਟਾਂ ਪਾ ਕੇ ਇਹਨਾਂ ਨੂੰ ਕਾਮਯਾਬ ਬਣਾਓ, ਐਸੇ ਹਲਕੇ ਦਾ ਐਮ ਐਲ ਏ ਬਣਾ ਕੇ ਅਤੇ ਇਹਨਾਂ ਨੂੰ ਝੋਲੀ ਵਿੱਚ ਖੁਸ਼ੀਆਂ ਪਾਓ, ਕਾਮਯਾਬ ਬਣਾਓ। ਅਤੇ ਪ੍ਰਕਾਸ਼ ਸਿੰਘ ਬਾਦਲ ਜੀ,
ਅੱਜ ਹਲਕਾ ਵੈਸਟ ਦੇ ਵਿੱਚ ਜੋ ਸਾਡੇ ਕੈਂਡੀਡੇਟ ਹੈ ਸ਼੍ਰੋਮਣੀ ਅਕਾਲੀ ਦਲ ਦੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਸਾਹਿਬ, ਡੋਰ ਟੂ ਡੋਰ ਉਹਨਾਂ ਨੇ ਅੱਜ ਮਹਾਵੀਰ ਜੈਨ ਕਲੋਨੀ ਦੇ ਵਿੱਚ ਕਰਿਆ ਵਾ।
ਸਾਰੀਆਂ ਬੀਬੀਆਂ
ਸਭ ਤੋਂ ਪਹਿਲਾਂ ਮੈਂ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ ਕਹਿੰਦਾ ਔਰ ਲੋਕਾਂ ਦਾ, ਮੇਰੀਆਂ ਮਾਤਾਵਾਂ ਦਾ, ਭੈਣਾਂ ਦਾ ਬਹੁਤ ਵੱਡਾ ਭਰਪੂਰ ਪਿਆਰ ਮਿਲਿਆ ਵਾ। ਔਰ ਕਿਉਂਕਿ ਪਿਆਰ ਮਿਲਿਆ ਵਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਰਾਜ ਆ, ਉਹ ਅੱਜ ਲੋਕਾਂ ਨੂੰ ਯਾਦ ਆ ਰਿਹਾ ਵਾ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਲੋਕ ਯਾਦ ਕਰ ਰਹੇ, ਕਿਉਂਕਿ ਜੋ ਸ਼੍ਰੋਮਣੀ ਅਕਾਲੀ ਦਲ ਨੇ ਵਿਕਾਸ ਦਾ ਕੰਮ ਪੂਰੇ ਪੰਜਾਬ ਦੇ ਵਿੱਚ ਕਰਾਇਆ ਵਾ, ਉਹ ਅੱਜ ਲੋਕ ਚੇਤੇ ਕਰਕੇ ਅੱਜ ਇਸ ਕਰਕੇ ਸਾਰੇ ਹੀ ਲੋਕਾਂ ਨੇ, ਵੋਟਰਾਂ ਨੇ, ਸਪੋਰਟਰਾਂ ਨੇ, ਮੇਰੀਆਂ ਮਾਤਾਵਾਂ ਨੇ, ਭੈਣਾਂ ਨੇ, ਬਜ਼ੁਰਗਾਂ ਨੇ, ਨੌਜਵਾਨ ਸਾਥੀਆਂ ਨੇ ਪੂਰਾ ਘੁੰਮਣ ਸਾਹਿਬ ਨੂੰ ਵਿਸ਼ਵਾਸ ਦਿਵਾਇਆ ਵਾ ਕਿ ਅਸੀਂ ਉੱਨੀ ਤਰੀਕ ਨੂੰ ਤੱਕੜੀ ਦਾ ਬਟਨ ਦਬਾ ਕੇ ਸਰਦਾਰ ਪਰ ਉਪਕਾਰ ਸਿੰਘ ਘੁੰਮਣ ਸਾਹਿਬ ਨੂੰ ਵਿਧਾਨ ਸਭਾ ਦੇ ਵਿੱਚ ਭੇਜਾਂਗੇ। ਤਾਂ ਮੈਂ ਨਰੇਸ਼ ਧਿੰਗਾਨ ਆਪਣੇ ਵੱਲੋਂ ਸਾਰੇ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ, ਮੈਂ ਸਾਰੇ ਹਲਕਾ ਵੈਸਟ ਦੇ ਵੋਟਰਾਂ ਨੂੰ ਕਿ ਆਓ ਆਪਾਂ ਸਾਰੇ ਜਿਹੜੀ ਸਾਡੀ ਮਾਂ ਪਾਰਟੀ ਹੈ, ਜਿਹੜੀ ਪੰਜਾਬ ਦੀ ਪਾਰਟੀ ਹੈ, ਪੰਜਾਬ ਦੇ ਪੰਜਾਬੀਆਂ ਦੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਇਹਨਾਂ ਨੇ ਸਿਰਫ ਤਾਂ ਸਿਰਫ ਪੰਜਾਬ ਦੇ ਬਾਰੇ ਹੀ ਸੋਚਣਾ ਵਾ ਔਰ ਖਾਸ ਕਰਕੇ ਲੁਧਿਆਣਾ, ਲੁਧਿਆਣਾ ਦੇ ਹਲਕਾ ਵੈਸਟ ਦੇ ਬਾਰੇ ਸੋਚਣਾ ਵਾ। ਉਹ ਪਾਰਟੀ ਨੂੰ ਆਪਾਂ ਜਿਤਾਈਏ ਤਾਂ ਆਪਣਾ ਜਿਹੜਾ ਵਿਕਾਸ ਦਾ ਕੰਮ ਰੁਕਿਆ ਵਾ, ਉਹਨੂੰ ਅੱਗੇ ਵਧਾਈਏ। ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ, ਜੈ ਭੀਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਕਰੀਬਨ ਵੀਹ ਬਾਈ ਦਿਨ ਹੋ ਗਏ, ਅਸੀਂ ਡੇਲੀ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕੈਂਡੀਡੇਟ ਹੈ ਸਰਦਾਰ ਪਰਉਪਕਾਰ ਸਿੰਘ ਜੀ ਘੁੰਮਣ ਜੀ, ਉਹਨਾਂ ਦੇ ਹੱਕ ਦੇ ਵਿੱਚ ਅਸੀਂ ਡੇਲੀ ਮੀਟਿੰਗਾਂ ਵੀ ਕਰ ਰਹੇ ਹਾਂ, ਉਹਨਾਂ ਦੇ ਨਾਲ ਜਾ ਕੇ ਡੋਰ ਟੂ ਡੋਰ ਵੀ ਕਰਵਾ ਰਹੇ ਹਾਂ। ਹੈਬੋਵਾਲ ਜਿਵੇਂ ਤਰੇਹਠ ਨੰਬਰ ਵਾਰਡ ਹੋ ਗਿਆ, ਪੈਂਹਠ ਨੰਬਰ ਵਾਰਡ ਹੋ ਗਿਆ, ਜਿੱਦਾਂ ਹੀ ਡੇਲੀ ਅਸੀਂ ਸਵੇਰ ਤੋਂ ਲੈ ਸਵੇਰ ਤੋਂ ਲੈ ਕੇ ਦੁਪਹਿਰ ਤੱਕਨ, ਫਿਰ ਦੋ ਘੰਟੇ ਆਰਾਮ, ਫਿਰ ਸ਼ਾਮ ਤੋਂ ਲੈ ਕੇ ਰਾਤ ਤੱਕ ਅਸੀਂ ਕਰ ਰਹੇ ਹਾਂ। ਜੋ ਲੋਕਾਂ ਦਾ ਪਿਆਰ ਸਾਨੂੰ ਮਿਲ ਰਿਹਾ, ਸਾਡੇ ਕੈਂਡੀਡੇਟ ਨੂੰ ਮਿਲ ਰਿਹਾ, ਉਹ ਇਹ ਸੰਕੇਤ ਹੈ ਜੀ ਸਾਡੀ ਬਹੁਤ ਵੱਡੀ ਲੀਡ ਲੈ ਕੇ ਅਸੀਂ ਜਿੱਤ ਪ੍ਰਾਪਤ ਕਰਾਂਗੇ ਤੇ ਪੰਜਾਬ ਦੇ ਵਿੱਚ ਇੱਕ ਸ਼ਾਂਤੀ ਦਾ ਮਾਹੌਲ ਦੀ ਸ਼ੁਰੂਆਤ ਕਰਾਂਗੇ ਜੀ।
ਅੱਜ ਦਾ ਕਿੱਥੇ ਕੀਤਾ ਗਿਆ ਇਹਦਾ ਕੋਈ
ਅੱਜ ਜੀ ਜੈਨ ਕਲੋਨੀ, ਸਾਡੇ ਵਾਰਡ ਨੰਬਰ ਤਰੇਹਠ ਦੀ, ਇਹ ਆਪਣਾ ਮਹਾਵੀਰ ਜੈਨ ਕਲੋਨੀ, ਪੈਂਹਠ ਨੰਬਰ ਵਾਰਡ ਹੋ ਗਿਆ, ਇਹ ਆਪਣਾ ਏਕਤਾ ਵਿਹਾਰ, ਗੁਰੂ ਨਾਨਕ ਵਿਹਾਰ, ਇਹ ਸਾਰਾ ਆਪਾਂ ਏਰੀਆ ਘੁੰਮਣ ਸਾਹਿਬ ਦੇ ਹੱਕ ਦੇ ਵਿੱਚ ਉਹਨਾਂ ਨਾਲ ਲਿਜਾ ਕੇ ਡੋਰ ਟੂ ਡੋਰ ਕਰਾ ਰਹੇ ਔਰ ਬਹੁਤ ਹੀ ਅੱਛਾ ਰਿਸਪੌਂਸ ਮਿਲ ਰਿਹਾ ਜੀ ਸਾਨੂੰ ਜਨਤਾ ਦਾ।
ਲੋਕਾਂ ਨੂੰ ਕੀ ਅਪੀਲ ਕਰੋਗੇ? ਉੱਨੀ ਤਰੀਕ ਨੇੜੇ ਆ ਰਹੀ ਹੈ।
ਦੇਖੋ ਜੀ, ਜਿੱਦਾਂ ਜਿੱਦਾਂ ਤਰੀਕ ਨੇੜੇ ਆ ਰਹੀ ਹੈ, ਉੱਦਾਂ ਉੱਦਾਂ ਸਾਡਾ ਕਾਰਜਕਰਤਾ ਵੀ ਹੋਰ ਜ਼ਿਆਦਾ ਮਜ਼ਬੂਤ ਹੋ ਰਿਹਾ, ਹੋਰ ਐਕਟੀਵੇਟ ਹੋ ਰਿਹਾ ਤੇ ਇਹ ਬਹੁਤ ਵਧੀਆ ਸੰਕੇਤ ਨੇ। ਇੱਥੋਂ ਦਾ ਇਹ ਸਾਬਤ ਹੁੰਦਾ ਸਾਡੀ ਜਿੱਤ ਯਕੀਨੀ ਹੈ ਜੀ।
ਅੱਜ ਦੀ ਜਿਹੜੀ ਡੋਰ ਟੂ ਡੋਰ ਪਲੱਸ ਬੈਠਕ ਮਹਾਵੀਰ ਜੈਨ ਕਲੋਨੀ ਵਾਰਡ ਨੰਬਰ ਪੈਂਹਠ ਦੇ ਵਿੱਚ ਹੋਈ ਹੈ ਔਰ ਲੋਕਾਂ ਦਾ ਇੰਨਾ ਕੁ ਪਿਆਰ ਮਿਲਿਆ ਕਿ ਪੁੱਛੋ ਇਹਨਾਂ ਲੋਕਾਂ ਨੇ ਕਿੰਨਾ ਦਿਲੋਂ ਪਿਆਰ ਕਰਦੇ ਨੇ ਘੁੰਮਣ ਸਾਹਿਬ ਨੂੰ। ਇੱਕ ਸਾਡੇ ਗੋਪਾਲ ਨਗਰ ਦੇ ਵਿੱਚ ਘਟਨਾ ਘਟੀ ਸੀ, ਇੱਕ ਫਰਿੱਜ ਸੈਮਸੰਗ ਦਾ ਬਲਾਸਟ ਹੋ ਗਿਆ ਇੱਕ ਮਹੀਨੇ ਪਹਿਲਾਂ। ਤਕਰੀਬਨ ਮੁਹੱਲੇ ਨਿਵਾਸੀ, ਉਸ ਗਲੀ ਦੇ ਨਿਵਾਸੀ, ਸੱਤ ਨੰਬਰ ਗਲੀ ਹੈ, ਉਹਦੇ 'ਚ ਲੋਕ ਇਕੱਠੇ ਹੋ ਕੇ ਮੌਜੂਦਾ ਕੌਂਸਲਰ ਘੁੰਮਣ ਜੀ ਦੇ ਕੋਲੇ ਗਏ ਤੇ ਸਾਡੇ ਇੱਦਾਂ ਦਾ ਕਰਕੇ ਬਲਾਸਟ ਕਰ ਗਿਆ ਜੀ ਤੇ ਸਾਡਾ ਨੁਕਸਾਨ ਹੋ ਗਿਆ।
ਜਾਨੀ ਨੁਕਸਾਨ ਇੱਕ ਸਿਰਫ ਡੌਗੀ ਤੇ ਇੱਕ ਦੋ ਖਰਗੋਸ਼ ਮਰੇ, ਬੰਦੇ ਦਾ ਬਚਾਅ ਹੋ ਗਿਆ, ਉਹਦੀ ਅੱਖਾਂ ਦੀ ਰੋਸ਼ਨੀ ਜਿਹੜੀ ਉਹ ਜਾਂਦੇ ਜਾਂਦੇ ਰਹਿ ਗਈ, ਬਚ ਗਿਆ, ਬਚਾਅ ਹੋ ਗਿਆ ਉਹਦਾ। ਜਦੋਂ ਘੁੰਮਣ ਸਾਹਿਬ ਨੂੰ ਇਸ ਗੱਲ ਦਾ ਪਤਾ ਲੱਗਿਆ, ਘੁੰਮਣ ਸਾਹਿਬ ਨੇ ਜਦੋਂ ਟਿਕਟ ਅਨਾਉਂਸ ਹੋਈ ਪਰਉਪਕਾਰ ਸਿੰਘ ਘੁੰਮਣ ਜੀ ਦੀ, ਉਦੋਂ ਮੈਂ ਜਦੋਂ ਦਾ ਜਾ ਕੇ ਦੱਸਿਆ, ਮੈਂ ਕਿਹਾ ਜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਉਹਦੇ ਕੌਂਸਲਰ ਵੀ ਨੇ ਔਰ ਉਹਨਾਂ ਦੇ ਜਿਹੜਾ ਲੋਕ ਉਹਨਾਂ ਤੱਕ ਪਹੁੰਚ ਵੀ ਕਰਦੇ ਪਏ ਨੇ, ਪਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ। ਘੁੰਮਣ ਸਾਹਿਬ ਨੇ ਇਮੀਡੀਏਟਲੀ ਆ ਕੇ ਇੱਕ ਤਾਂ ਮੁਆਇਨਾ ਕੀਤਾ, ਦੇਖਿਆ ਉਹਨਾਂ ਨੂੰ ਔਰ ਉਹਨਾਂ ਨੂੰ ਹੌਸਲਾ ਦਿੱਤਾ ਔਰ ਡੀਸੀ ਸਾਹਿਬ ਨੂੰ ਸਾਡੇ ਸਾਹਮਣੇ ਬੇਨਤੀ ਲਾਈ ਵੀ ਇਹਨਾਂ ਨੂੰ ਜਿਹੜਾ ਇਹਨਾਂ ਦਾ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਵੇ। ਔਰ ਅਨੇਕਾਂ ਹੀ, ਇੱਕ ਨਹੀਂ ਕਈਆਂ ਅਨੇਕਾਂ ਜਿਹੜੇ ਕਿ ਰੋਂਦੇ ਪਏ ਸੀ ਲੋਕ ਬਈ ਆਮ ਆਦਮੀ ਪਾਰਟੀ ਨੇ ਉਹਨਾਂ ਦਾ ਜਿਹੜਾ ਕਈਆਂ ਦਾ ਰਾਸ਼ਨ ਕਾਰਡ ਕਟਵਾਤਾ, ਕਈਆਂ ਦੀ ਜਿਹੜੀ ਪੈਨਸ਼ਨ ਨਹੀਂ ਲੱਗ ਰਹੀ, ਉਹਨਾਂ ਨੂੰ ਦਿੱਕਤਾਂ ਆ ਰਹੀਆਂ, ਦਫ਼ਤਰ ਜਾਂਦੇ ਨੇ, ਉਹਨਾਂ ਨੂੰ ਤੋਰ ਦਿੱਤਾ ਜਾਂਦਾ ਦਫ਼ਤਰ ਤੋਂ ਵੀ ਬਾਅਦ 'ਚ ਆਇਓ, ਇੱਦਾਂ ਕਰਿਓ, ਉੱਦਾਂ ਕਰਿਓ, ਨਹੀਂ ਹੋ ਰਿਹਾ ਉਹਨਾਂ ਦਾ ਕੰਮ। ਉਹ ਦੁਖੀ ਹੋ ਕੇ ਉਹ ਜਿਹੜਾ ਅਕਾਲੀ ਦਲ ਦਾ ਜਿਹੜਾ ਪੱਲਾ ਉਹਨਾਂ ਨੇ ਥਾਮਿਆ ਔਰ ਲੋਕ ਉਹਨਾਂ ਦੀ ਅਸੀਂ ਸੇਵਾ ਕਰਨ ਵਾਸਤੇ ਹਮੇਸ਼ਾ ਤਿਆਰ ਔਰ ਪਹਿਲਾਂ ਵੀ ਕੀਤੀ ਹੈ ਔਰ ਅੱਗੇ ਵੀ ਕਰਦੇ ਰਵਾਂਗੇ। ਵਾਲਮੀਕੀ ਸਮਾਜ ਜਿਹੜਾ ਹਮੇਸ਼ਾ ਅਕਾਲੀ ਦਲ ਦੇ ਨਾਲ ਹੈ ਔਰ ਅਕਾਲੀ ਦਲ ਸਾਡਾ ਸਤਿਕਾਰਯੋਗ ਹੈ, ਕਿਉਂਕਿ ਉਹਨਾਂ ਨੇ ਸਾਨੂੰ ਮਾਨ ਸਨਮਾਨ ਧਾਰਮਿਕਤਾ ਤੇ ਰਾਜਨੀਤਿਕ ਦੇ ਵਿੱਚ ਦਿੱਤਾ।
ਅਮਨ ਸ਼ਰਮਾ ਜੀ, ਮੈਂ ਮੀਤ ਪ੍ਰਧਾਨ ਹਾਂ ਸ਼੍ਰੋਮਣੀ ਅਕਾਲੀ ਦਲ ਤੋਂ। ਪਹਿਲਾਂ ਤਾਂ ਵਾਲਮੀਕੀ ਮਹਾਰਾਜ ਕੀ ਜੈ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਜਿਹੜੀ ਮੀਟਿੰਗ ਹੋਈ ਹੈ ਘੁੰਮਣ ਸਾਹਿਬ ਦੀ ਸਾਡੇ ਵਾਰਡ ਨੰਬਰ ਤਰੇਹਠ ਦੇ ਵਿੱਚ, ਉਹਦੇ ਤੋਂ ਸਾਫ਼ ਪਤਾ ਲੱਗ ਗਿਆ ਕਿ ਜਿਹੜੀ ਵੇਵ ਹੈ ਉਹ ਘੁੰਮਣ ਸਾਹਿਬ ਦੀ ਬਣ ਚੁੱਕੀ ਆ। ਲੋਕ ਆਪ ਮੁਹਾਰੇ ਪਹੁੰਚੇ ਹੋਏ ਸੀ ਮੀਟਿੰਗ ਦੇ ਵਿੱਚ ਤੇ ਟਾਂਕ ਸਾਹਿਬ ਹੈ ਜਿਹੜੇ ਸਾਡੇ ਇੱਥੇ ਮੇਨ ਹੈੱਡ ਲਾਏ ਹੋਏ ਆ ਇਸ ਵਾਰਡ ਦੇ, ਇਹਨਾਂ ਦੀ ਮਿਹਨਤ ਦੇ ਸਦਕਾ ਜਿਹੜਾ ਵਾਲਮੀਕੀ ਸਮਾਜ ਆ ਉਹ ਸਾਡੇ ਨਾਲ ਬੜੇ ਹੁੰਮ ਹੁਮਾ ਕੇ ਚੱਲਿਆ। ਤੇ ਇਹ ਦੱਸਣਾ ਚਾਹੂੰਗਾ ਕਿ ਜਿਹੜੀ ਘੁੰਮਣ ਸਾਹਿਬ ਦੀ ਜਿੱਤ ਆ ਉਹ ਯਕੀਨੀ ਬਣ ਗਈ ਅੱਜ ਦੀ ਮੀਟਿੰਗ ਨਾਲ ਜੀ।
ਕਿੱਦਾਂ ਲੱਗਦਾ ਵੀ ਜਿੱਤ ਕੀ ਵਧੀਆ ਕੰਮ ਕੀਤੇ ਘੁੰਮਣ ਸਾਹਿਬ ਨੇ ਜਿਹੜੇ ਲੋਕਾਂ ਪਿਆਰ?
ਜਿਹੜਾ ਘੁੰਮਣ ਸਾਹਿਬ ਦੀ ਸ਼ਖਸੀਅਤ ਹੈ ਜੀ, ਉਹਦੇ ਕਰਕੇ ਹੀ ਲੋਕ ਉਹਨਾਂ ਨਾਲ ਜੁੜੇ ਹੋਏ ਆ, ਕਿਉਂਕਿ ਬੇਦਾਗ ਸ਼ਖਸੀਅਤ ਹੈ, ਕੋਈ ਵੀ ਕਿਸੇ ਵੀ ਤਰੀਕੇ ਦਾ ਐਲੀਗੈਂਸ ਐਲੀਗੇਸ਼ਨ ਨਹੀਂ ਹੈਗਾ ਇਹਨਾਂ ਦੇ ਉੱਤੇ। ਤੇ ਬੇਸ਼ੱਕ ਜਿਹੜੇ ਘੁੰਮਣ ਸਾਹਿਬ ਆ ਉਹ ਜਿੱਤਣਗੇ ਇਸ ਵਾ ਇਸ ਵਾਰਡ ਚੋਂ ਕਿਆ ਇਸ ਹਲਕੇ ਚੋਂ ਹੀ ਜਿੱਤਣਗੇ ਜੀ।
ਕੀ ਲੋਕਾਂ ਨੂੰ ਕੀ ਅਪੀਲ ਕਰੋਗੇ, ਉੱਨੀ ਤਰੀਕ ਨੇੜੇ ਆ ਰਹੀ ਹੈ?
ਮੈਂ ਇਹੀ ਅਪੀਲ ਕਰੂੰਗਾ ਕਿ ਆਪਣੀ ਜ਼ਮੀਰ ਦੀ ਆਵਾਜ਼ ਸੁਣ ਕੇ ਉਸ ਬੰਦੇ ਨੂੰ ਵੋਟ ਪਾਇਓ ਜਿਨ੍ਹਾਂ ਦੀ ਪਾਰਟੀ ਨੇ ਤੁਹਾਡੇ ਲੁਧਿਆਣੇ ਦੇ ਵਿੱਚ ਜਿੰਨਾ ਕੰਮ ਹੈ, ਜੋ ਵੀ ਉਰੇ ਫਲਾਈਓਵਰ ਦਿਖਦੇ ਆ, ਜੋ ਵੀ ਉਰੇ ਅਕੈਡਮੀਆਂ ਦਿਖਦੀਆਂ, ਜੋ ਵੀ ਐਜੂਕੇਸ਼ਨ ਦਾ ਇਨਫਰਾਸਟਰਕਚਰ ਹੈ, ਜੋ ਰੋਡਸ ਹੈ, ਇਹ ਜਿਹਨੇ ਵੀ ਕੰਮ ਕਰਾਇਆ, ਮੈਂ ਕਹਿੰਦਾ ਵੀ ਉਸ ਪਾਰਟੀ ਨੂੰ ਵੋਟ ਪਾਉਣ, ਆਪਣੀ ਜ਼ਮੀਰ ਦੀ ਆਵਾਜ਼ ਸੁਣ ਕੇ ਵੋਟ ਪਾਉਣ, ਕਿਸੇ ਦੇ ਦਬਾਅ ਦੇ ਥੱਲੇ ਆ ਕੇ ਅਤੇ ਲੋਕਾਂ ਦੇ ਨਾਲ ਲੱਗੋ ਲੱਗ ਦੇ ਚੱਕਰ 'ਚ ਨਾ ਰਹਿਣ। ਅਤੇ ਜਿਹੜੀ ਵੀ ਜਿਹੜੀ ਵੋਟ ਹੈ ਉੱਨੀ ਤਰੀਕ ਨੂੰ, ਉਹ ਇੱਕ ਵਧੀਆ ਪੜ੍ਹੇ ਲਿਖੇ ਇਨਸਾਨ।